ਸਭ ਤੋਂ ਪਹਿਲਾਂ ਤਾਂ I think ਧੰਨ ਜਿਗਰਾ ਜਵੰਦੇ ਵੀਰ ਦੀ ਮਾਂ ਦਾ। I think ਸਾਨੂੰ ਸਾਰਿਆਂ ਤੋਂ ਵੱਧ ਜ਼ਿਆਦਾ ਦੁੱਖ ਉਹਨਾਂ ਨੂੰ ਆ, ਕਿਉਂਕਿ ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰਿਆਂ ਤੋਂ ਵੱਧ ਉਹਨਾਂ ਨੇ ਪਾਲਿਆ ਉਹਨੂੰ। ਪਰ ਮੈਂ ਮਾਤਾ ਕੋਲ ਹੀ ਬਹਿ ਕੇ ਆਇਆ ਤੇ ਉਹ ਬਹੁਤ ਚੜ੍ਹਦੀ ਕਲਾ 'ਚ ਆ। ਤੇ ਸਭ ਤੋਂ ਵੱਡੀ ਚੀਜ਼ ਇਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ 'ਚ ਆ, ਉਹ ਚੜ੍ਹਦੀ ਕਲਾ 'ਚ ਸੋਚ ਰਹੇ ਨੇ। ਉਹਨਾਂ ਨੇ ਮੈਨੂੰ ਵੀ ਕਿਹਾ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕੀਤੀ ਆ। ਮੈਂ ਕੱਲ੍ਹ ਵੀ ਮਿਲਿਆ ਉਹਨਾਂ ਨੂੰ ਵੀ ਮਿਲਿਆ, ਪਰਸੋਂ ਵੀ ਮਿਲਿਆ। ਸੋ ਮਤਲਬ ਦੁਆਵਾਂ ਜਿਹੜੀਆਂ ਉਹ ਕੰਮ ਆ ਰਹੀਆਂ। ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ, ਉਹ ਬਹੁਤ ਬੈਡ ਸੀਗੀ, ਉਦੋਂ ਬਾਅਦ ਹੁਣ ਰਿਕਵਰੀ ਤੇ ਆ। ਤੇ ਬਾਕੀ I think ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਬਈ ਪ੍ਰੇ ਕਰੋ, ਜਿਹੜਾ ਜਿਹੜਾ ਜਾ ਸਕਦਾ ਗੁਰਦੁਆਰੇ ਜਾਓ, ਜਿਵੇਂ ਵੀ ਹੋ ਸਕਦਾ ਪਲੀਜ਼ ਪ੍ਰੇ ਕਰਿਓ, ਬਹੁਤ ਲੋੜ ਆ ਇਸ ਟਾਈਮ ਦੁਆਵਾਂ ਦੀ।
Improvement ਹੈਗੀ ਹੈ ਕੁਝ ਪਰਿਵਾਰਿਕ ਮੈਂਬਰਾਂ ਨਾਲ?
ਹਾਂਜੀ, Improvement ਹੈਗੀ ਆ। ਮੈਂ ਭੈਣ ਨੂੰ ਵੀ ਮਿਲ ਕੇ ਆਇਆ, ਮੈਂ ਦੇਖ ਕੇ ਵੀ ਆਇਆ ਖੁਦ ਜਵੰਦੇ ਵੀਰ ਨੂੰ, ਤੇ Improvement ਹੈਗੀ ਆ। ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ, ਪਹਿਲਾਂ ਨਾਲੋਂ ਫਰਕ ਆ। ਤੇ ਬਾਕੀ ਦੇਖੋ, ਹਰ ਕੋਈ ਬੰਦਾ ਐਂਡ 'ਚ ਚੀਜ਼ ਪਰਮਾਤਮਾ ਤੇ ਛੱਡਦਾ ਹੈ। ਸੋ ਪਰਮਾਤਮਾ ਬਹੁਤ ਇੰਪੋਰਟੈਂਟ ਆ ਇਸ ਟਾਈਮ, ਉਹਦੀ ਇੰਪੋਰਟੈਂਸ ਜਿਹੜੀ ਉਹ ਲੱਗ ਵੀ ਰਹੀ ਆ ਪਰਮਾਤਮਾ ਦੀ।